ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਮਰਾਲਾ ਸ਼ਹਿਰ। ਸਮਰਾਲਾ ਸ਼ਹਿਰ ਦੇ ਵਿੱਚ ਖੁੱਲ੍ਹ ਗਿਆ ਲੈਸਾਂ ਦਾ ਸ਼ੋਰੂਮ, ਜਿੱਥੇ ਤੁਹਾਨੂੰ 2 ਰੁਪਏ ਤੋਂ ਸਟਾਰਟਿੰਗ ਲੈਸਾਂ ਮਿਲ ਜਾਣਗੀਆਂ। ਹੋਰ ਵੀ ਸਮਾਨ ਤੁਹਾਨੂੰ ਬਹੁਤ ਹੀ ਘੱਟ ਰੇਟ ਤੇ ਦੁਸਹਿਰਾ ਦੀਵਾਲੀ ਆਫਰ ਤੇ ਤੁਸੀਂ ਲਾਭ ਲਓ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸਮਰਾਲੇ ਸ਼ਹਿਰ। ਸਮਰਾਲੇ ਸ਼ਹਿਰ ਦੀ ਪੁਰਾਣੀ ਸਾਰਿਆਂ ਤੋਂ ਮਸ਼ਹੂਰ ਦੁਕਾਨ ਵਿਜੇ ਲੈਸਾਂ ਵਾਲਾ। ਇੱਥੇ ਤੁਹਾਨੂੰ ਹੋਲਸੇਲ ਤੇ ਬਹੁਤ ਹੀ ਘੱਟ ਰੇਟ ਤੇ ਲੈਸਾਂ ਮਿਲ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ,
ਸ਼ੋਰੂਮ ਦੀ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ। ਵੈਰਾਈਟੀ ਨਵੀਂ ਨਵੀਂ ਜਿਹੜੀ ਆਈ ਆ, ਉਹ ਦਿਖਾਓ ਜੀ।
ਆਹ ਦੇਖੋ ਜੀ, ਗੋਲਡਨ ਲੈਸਾਂ ਮੋਤੀ ਵਰਕ ਦੇ ਵਿੱਚ, ਪਰਲ ਮੋਤੀ ਦੇ ਵਿੱਚ। ਆਹ ਮਿਰਰ ਵਰਕ ਦੇਖੋ ਜੀ, ਆਹ ਦੇਖੋ ਸਟੋਨ ਵਰਕ।
ਹੁਣ ਤੁਹਾਨੂੰ ਲੁਧਿਆਣਾ ਸ਼ਹਿਰ, ਅੰਬਾਲਾ ਜਾਣ ਦੀ ਲੋੜ ਨਹੀਂ। ਇਹ ਵੈਰਾਈਟੀ ਤੁਹਾਨੂੰ ਲੁਧਿਆਣਾ ਸ਼ਹਿਰ 'ਚ ਵੀ ਨਹੀਂ ਮਿਲਣੀ, ਜਿਹੜੀ ਤੁਹਾਨੂੰ ਇੱਥੇ ਵਿਜੇ ਦੁਕਾਨ ਤੇ ਮਿਲ ਜਾਏਗੀ।
ਆਹ ਦੇਖੋ, ਵੈਰਾਈਟੀ ਦੇਖੋ ਤੁਸੀਂ, ਇੱਕ ਵਾਰ ਦੇਖੋ ਤੁਸੀਂ, ਤੁਹਾਨੂੰ ਰੂਹ ਖੁਸ਼ ਹੋ ਜਾਏਗੀ ਤੁਹਾਡੀ ਦੇਖ ਕੇ। ਰੇਟ ਬਹੁਤ ਵਧੀਆ ਔਰ ਚੀਜ਼ ਬਹੁਤ ਵਧੀਆ। ਜਿਸ ਤਰ੍ਹਾਂ ਦੀ ਚੀਜ਼ ਉਸ ਤਰ੍ਹਾਂ ਦਾ ਰੇਟ। ਹਲਕੀ लेंगे तो ਹਲਕਾ ਰੇਟ ਮਿਲੇਗਾ, ਵਧੀਆ लेंगे तो ਹੋਰ ਵਧੀਆ ਮਿਲੇਗੀ। ਸਾਡੇ ਕੋਲ 20 ਰੁਪਏ ਮੀਟਰ ਤੋਂ ਲੈ ਕੇ 500 ਰੁਪਏ ਮੀਟਰ ਤੱਕ ਦੀ ਲੈਸ ਹੈ। ਆਹ ਦੇਖੋ ਜੀ, ਹੈਂਡ ਵਰਕ ਗੋਲਡਨ, ਇਹਨਾਂ ਵਿੱਚੋਂ ਹੈਂਡ ਵਰਕ ਦੇ ਵਿੱਚ ਕਲਰ ਦੇਖੋ ਜੀ। ਆਹ ਦੇਖੋ, ਬਾਕੀ ਇੱਧਰ
ਨਰਾਤੇ ਆ ਰਹੇ ਨੇ, ਵਿਆਹ ਸ਼ਾਦੀਆਂ ਲਹਿੰਗੇ ਤੇ ਲਾਉਣ ਵਾਸਤੇ ਤੁਹਾਨੂੰ ਇਹ ਵੈਰਾਈਟੀ ਸਿਰਫ ਸਮਰਾਲਾ ਸ਼ਹਿਰ ਦੇ ਵਿੱਚ ਹੀ ਮਿਲੇਗੀ।
ਆਹ ਦੇਖੋ ਔਰਗੈਂਜ਼ਾ, ਇਹ ਚ ਔਰਗੈਂਜ਼ਾ ਵਧੀਆ ਐਨ ਪੂਰਾ ਸਫਾਈ ਵਾਲਾ ਔਰਗੈਂਜ਼ਾ ਮਿਲੇਗਾ ਤੁਹਾਨੂੰ, ਜਿਹੜੀ ਵੀ ਐਨ ਪੂਰਾ ਸਫਾਈ। ਸਭ ਤੋਂ ਵੱਡੀ ਗੱਲ ਹੈ, ਸਾਡੇ ਕੋਲ ਲੈਸ ਵੀ ਬਹੁਤ ਸਫਾਈ ਹੋ ਗਈ ਹੈ, ਵੀ ਧਾਗੇ ਵਗੈਰਾ ਨਿਕਲੇ ਹੋਏ ਨਹੀਂ ਹੋਣਗੇ। ਜੀਪੀਓ, ਆਹ ਦੇਖੋ ਜੀਪੀਓ, ਜੀਪੀਓ ਦੇਖੋ, ਬਿਲਕੁਲ ਸਾਫ਼, ਸਹੀ ਰੇਟਾਂ ਵਿੱਚ ਮਿਲੇਗੀ। ਔਰ ਕਲਰ ਦੇਖੋ ਤੁਸੀਂ ਕਿੰਨਾ ਕਲਰ, ਜਿਹੜਾ ਕਿ ਬਾਜ਼ਾਰ ਦੇ ਵਿੱਚ ਕਲਰ ਤੁਹਾਨੂੰ ਲੁਧਿਆਣੇ ਨੂੰ ਇੱਕੋ ਦੁਕਾਨ ਤੇ ਕਲਰ ਨਹੀਂ ਇੰਨਾ ਮਿਲ ਸਕਦਾ ਜਿੰਨਾ ਕਲਰ ਤੁਹਾਨੂੰ ਅਸੀਂ ਇੱਥੇ ਦੇਵਾਂਗੇ। ਆਹ ਦੇਖੋ ਵਾਈਟ ਲੈਸਾਂ, ਪੂਰਾ ਸ਼ਾਈਨਦਾਰ ਸਿਤਾਰੇ ਵਾਲੀ ਲੈਸ। ਉਹ ਦਿਖਾਓ ਜੀ। ਉਹ ਦੇਖੋ ਔਰਗੈਂਜ਼ਾ ਦੇ ਵਿੱਚ ਔਰਗੈਂਜਾ ਦੇ ਵਿੱਚ ਲੈਸਾਂ, ਸੂਟ ਲੰਬਾ ਕਰਨ ਵਾਸਤੇ। ਇਹਨਾਂ ਦੇ ਵਿੱਚ ਕਲਰ ਦੇਖੋ, ਤੁਹਾਨੂੰ ਬਹੁਤ ਕਲਰ ਮਿਲਣਗੇ। ਬਾਕੀ ਇੱਧਰ ਦੇਖੋ ਤੁਸੀਂ, ਦਿਖਾਓ ਵੀ ਸਾਰਾ ਕੁਝ। ਬਾਕੀ ਤੁਹਾਨੂੰ ਇੱਥੇ ਸਿਲਾਈ ਕਢਾਈ ਦਾ ਸਾਰਾ ਸਮਾਨ ਮਿਲੇਗਾ। ਲੈਸਾਂ, ਗੋਟੇ, ਸਿੱਪੀ, ਮੋਤੀ, hand work, fancy stone work, button. Button ਦੇਖੋ, ਬਟਨਾਂ ਦੀ ਵੈਰਾਈਟੀ ਦੇਖੋ ਸਾਡੇ ਕੋਲ ਕਿੰਨੀ ਹੈ। ਬਟਨ ਦੇਖੋ, ਬਟਨ ਸਾਡੇ ਕੋਲ ਦੇਖੋ, 2 ਰੁਪਏ ਤੋਂ ਬਟਨ ਸ਼ੁਰੂ ਹੋ ਕੇ 50 ਰੁਪਏ ਤੱਕ ਦਾ ਬਟਨ ਪਿਆ ਹੈ। ਰੀਲਾਂ, ਰੋਲ, ਲਾਸਟਿਕ, ਸਾਰਾ ਟੇਲੀ ਮਟੀਰੀਅਲ ਇੱਥੇ ਮਿਲੇਗਾ ਤੁਹਾਨੂੰ, ਹਰ ਚੀਜ਼ ਮਿਲੇਗੀ। ਔਰ ਪੇਂਟ ਕਲਰ ਵਗੈਰਾ, ਪੇਂਟ ਕਲਰ ਜੋ ਸੂਟਾਂ ਦੇ ਹੁੰਦੇ ਆ ਕਲਰ ਪੱਕੇ ਰੰਗਾਂ ਦੇ ਵਿੱਚ, ਬਲੌਕ, ਸਟੈਂਸਲ, ਬਾਈਂਡਰ ਵਗੈਰਾ, ਇਹ ਚੀਜ਼ਾਂ ਸਭ ਕੁਝ ਮਿਲਣਗੀਆਂ ਸਾਨੂੰ। ਆਹ ਦੇਖੋ ਜੀ, ਇਹ ਟੇਢੀ ਲਾਈਨ ਵਾਲਾ ਗੋਟਾ ਜਿਹੜਾ ਕਿ ਚੱਲਦਾ ਹੈ। ਆਹ ਟੇਢੀ ਲਾਈਨ ਵਾਲਾ ਗੋਟਾ ਦੇਖੋ ਜੀ, 8 ਰੁਪਏ ਮੀਟਰ ਚਾਹੀਏ, ਜਿੰਨਾ ਮਰਜ਼ੀ ਲਓ, ਜਿਹੜਾ ਮਰਜ਼ੀ ਰੰਗ ਲਓ ਜੀ। ਆਹ ਜ਼ਿਗ ਜ਼ੈਗ ਲੈਸ, ਜ਼ਿਗ ਜ਼ੈਗ ਲੈਸ 3 ਰੁਪਏ ਮੀਟਰ ਦੇ ਵਿੱਚ। ਔਰ ਪਾਈਪਿੰਗ ਮਿਲੇਗਾ ਤੁਹਾਨੂੰ 30 ਰੁਪਏ ਦਾ ਥਾਨ, ਛੋਟਾ ਥਾਨ ਪਾਈਪਿੰਗ ਦਾ 30 ਰੁਪਏ ਦਾ ਥਾਨ। ਆਹ ਦੇਖੋ ਜੀ, ਇਹ ਪਾਈਪਿੰਗ 30 ਰੁਪਏ ਦਾ ਥਾਨ ਦੇ ਪਾਈਪਿੰਗ। ਇੱਕ ਹੋਰ ਪਾਈਪਿੰਗ ਹੁੰਦੀ ਹੈ ਜਿਸ ਨੂੰ ਉਹ ਦਿਖਾਣਾ, ਉਹ ਗੋਲਡਨ ਬੜੇ AR ਦੀ, AR ਦੀ, AR ਦੀ। ਆਹ ਦੇਖੋ, ਪਾਈਪਿੰਗ ਦੇ ਵਿੱਚ ਕਲਰ ਬਹੁਤ ਹੋਣਗੇ।
ਮੈਂ ਚੱਕ ਲਊ।
ਆਹ ਦੇਖੋ ਜੀ, ਇਹ ਪਾਈਪਿੰਗ ਹੈ ਜੀ, ਗੋਲਡਨ ਪਾਈਪਿੰਗ AR ਦੀ। ਇਹ 120 ਰੁਪਏ ਦਾ ਰੋਲ ਹੈ 90 ਮੀਟਰ ਦਾ, ਜਿਹੜਾ ਕਿ ਇੱਥੇ ਦੁਕਾਨ ਦੇ ਵਿੱਚ ਤੁਹਾਨੂੰ ਮਿਲੂਗਾ 2 ਰੁਪਏ ਮੀਟਰ ਮਿਲੇਗਾ ਜੀ, 10 ਰੁਪਏ ਦੀ 5 ਮੀਟਰ। ਐਂਕਰ ਦਾ ਦਿਖਾ ਦੇ, ਐਂਕਰ। ਆਹ ਦੇਖੋ, ਆਹ ਐਂਕਰ ਦੇ ਧਾਗੇ ਹੁੰਦੇ ਆ। ਅੱਜ ਕੱਲ੍ਹ ਬਹੁਤ ਲੜਕੀਆਂ ਕਢਾਈ ਕਰ ਰਹੀਆਂ ਨੇ ਅੱਜ ਕੱਲ੍ਹ। ਇਹ ਸਾਰੇ ਮਿਲਣਗੇ ਤੁਹਾਨੂੰ ਇੱਥੋਂ। ਕਲਰਸ ਘੱਟੋ ਘੱਟ 200 ਕਲਰ ਮਿਲੇਗਾ। ਹੋਰ ਕੋਨਾਂ ਦੇਖੋ ਸਾਡੇ ਕੋਲ, ਓਵਰਲਾਕ ਦੀਆਂ ਕੋਨਾਂ, ਆਹ ਫਰੇਮ ਵਗੈਰਾ ਜੀ, ਗੋਲਡਨ ਲੈਸਾਂ। ਆਹ ਦੇਖੋ, ਦੁਪੱਟਿਆਂ ਲਈ ਲੈਸ। ਆ ਬਾਕੀ ਦੇਖੋ, ਨਿਗਾਹ ਮਾਰੋ ਤੁਹਾਡੇ, ਇਦਾਂ ਦੀ ਵੈਰਾਈਟੀ ਤੁਹਾਨੂੰ ਕਿਤੇ ਨਹੀਂ ਮਿਲੇਗੀ, ਇੰਨੀ ਵੈਰਾਈਟੀ ਇੱਕੋ ਜਗ੍ਹਾ ਤੇ ਨਹੀਂ ਮਿਲੇਗੀ। ਆਹ ਦੇਖੋ, ਲਟਕਣ ਲੈਸਾਂ। ਆਹ ਦੇਖੋ, ਸਭ ਤੋਂ ਫੈਂਸੀ ਫੈਂਸੀ ਲੈਸ। ਇੱਕੋ ਚੱਕੀ।
ਆਹ ਦੇਖੋ ਜੀ, ਮੋਤੀ ਵਾਲੀ ਲੈਸ, ਜਿਹੜਾ ਕਿ ਤੁਹਾਨੂੰ 100 ਰੁਪਏ ਦਾ ਥਾਨ ਮਿਲੇਗਾ ਹੋਲਸੇਲ ਰੇਟ। ਹੋਰ ਵਧੀਆ ਜਿੰਨੀਆਂ ਮਰਜ਼ੀ ਲੈ ਲਓ, 30 ਰੁਪਏ ਮੀਟਰ ਤੋਂ ਲੈ ਕੇ 80-90 ਰੁਪਏ ਮੀਟਰ ਤੱਕ।
ਹਰੇਕ ਸਾਲ ਜਿਹੜਾ ਤੁਸੀਂ ਦੀਵਾਲੀ ਧਮਾਕਾ ਕਰਦੇ ਹੁੰਦੇ ਹੋ, ਐਤਕੀ ਕਿਹੜਾ ਧਮਾਕਾ ਕਰੇਂਗੇ ਹੋ?
ਅਸੀਂ ਸਾਰੀਆਂ ਚੀਜ਼ਾਂ ਦਾ ਧਮਾਕਾ ਕਰ ਰਹੇ ਹਾਂ ਜੀ, ਸਾਰੀਆਂ ਚੀਜ਼ਾਂ ਦਾ, ਕੋਈ ਵੀ ਚੀਜ਼ ਕੋਈ ਵੀ। ਆਹ ਰੋਲ ਦੇਖੋ ਸਾਡੇ ਕੋਲ, ਬੁਕਰਮ ਟੈਟਰਨ ਜਿਹੜੀ ਕਹਿੰਦੇ ਆ, ਇਹਦਾ ਰੋਲ ਸਾਡੇ ਕੋਲ 40 ਰੁਪਏ ਦਾ ਰੋਲ ਤੋਂ ਲੈ ਕੇ 40 ਰੁਪਏ ਦਾ ਰੋਲ, 50 ਰੁਪਏ ਦਾ ਰੋਲ, 60 ਰੁਪਏ ਦਾ ਰੋਲ, ਸਾਈਜ਼ ਮੁਤਾਬਕ। ਔਰ ਵਧੀਆ ਕੱਟੇ ਵੀ ਮਿਲਣਗੇ ਇਸ ਤੋਂ ਵੱਡੇ, ਕੋਈ 20 ਮੀਟਰ ਦਾ, 30 ਮੀਟਰ ਦਾ, 50 ਮੀਟਰ ਦਾ, ਇਹ ਸਾਰੇ ਰੋਲ ਮਿਲਣਗੇ ਤੁਹਾਨੂੰ ਇੱਥੋਂ। ਆਹ ਰੀਲਾਂ ਦੇਖੋ ਜੀ, ਵਰਧਮਾਨ ਰੀਲ, ਵਰਧਮਾਨ ਓਰੀਜਨਲ ਵਰਧਮਾਨ, 1000 ਵਾਲੀ ਰੀਲ ਨਹੀਂ ਜੀ, 4 ਰੁਪਏ ਰੀਲ ਦਵਾਂਗੇ ਤੁਹਾਨੂੰ ਅਸੀਂ। ਵਰਧਮਾਨ ਦੀ ਰੀਲ, ਡੱਬਾ ਹੋਰ ਘਟਾ ਕੇ ਦਵਾਂਗੇ। ਆਪਣੀ ਮਰਜ਼ੀ ਦੇ ਰੰਗ ਛਾਂਟ ਕੇ ਪਾ ਸਕਦੇ ਹੋ, ਇੱਕ ਇੱਕ ਪੀਸ ਰੰਗ ਕਰਕੇ ਪਾਓ, ਉਸਦਾ ਡੱਬਾ ਬਣਾ ਕੇ ਦਵਾਂਗੇ। Piping, stitch button, elastic, piping ਡੋਰੀ, ਮਸ਼ੀਨ ਤੇਲ, ਚੌਕ, ਕੈਂਚੀਆਂ, ਸਭ ਚੀਜ਼ ਜੋ ਵੀ ਤੁਹਾਡੇ ਟੇਲਰਿੰਗ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ, ਉਹ ਸਾਰੀ ਮਿਲੇਗੀ। ਮਿਲੇਗਾ ਰੀਬਨ, ਸਕੂਲਾਂ ਵਾਲੇ ਰੀਬਨ, ਵੈਸੇ ਉਹ ਹੋਰ ਵੀ ITI ਦੇ ਵਿੱਚ ਕਈ ਰੀਬਨ ਵਰਕ ਦਾ ਕੰਮ ਹੁੰਦਾ ਹੈ ਤੇ ਆ ਰੰਗੋਲੀ ਕਲਰ ਹੁੰਦੇ ਆ, ਉਹਦੇ ਮਿਲਣਗੇ। ਹੈਂਡ ਵਰਕ ਦਾ ਸਮਾਨ, ਸਿੱਪੀਆਂ, ਮੋਤੀ, ਦਬਕਾ, ਸਟੋਨ, ਹਰ ਤਰ੍ਹਾਂ ਦੇ ਸਮਾਨ ਮਿਲ ਗਿਆ। ਮਟੀਰੀਅਲ, ਕੋਈ ਵੀ ਮਟੀਰੀਅਲ ਇੱਦਾਂ ਦਾ ਜਿਹੜਾ ਬਾਜ਼ਾਰ ਤੋਂ ਨਹੀਂ ਮਿਲਦਾ, ਉਹ ਸਭ ਇੱਥੇ ਮਿਲੇਗਾ। ਸਾਰੇ ਕਲਰ, ਸਭ ਸਟੋਨ, ਮੋਤੀਆਂ, ਸਿੱਪੀ। ਸਤਿ ਸ੍ਰੀ ਅਕਾਲ, ਨਮਸਤੇ। ਦੇਖੋ ਜੀ, ਮੈਂ ਵਿਜੇ ਜਨਰਲ ਸਟੋਰ ਸਮਰਾਲਾ, ਜਿਹੜਾ ਕਿ ਕਿਸੇ ਦੀ ਪਹਿਚਾਣ ਦਾ ਮੁਹਤਾਜ ਨਹੀਂ ਵੀ, ਇਹਦੀ ਪਹਿਚਾਣ ਸਭ ਪਤਾ ਹੈ, ਪਤਾ ਲੋਕਾਂ ਨੂੰ ਸਭ ਨੂੰ ਪਤਾ ਹੈ। ਵਿਜੇ ਜਨਰਲ ਸਟੋਰ ਜੋ ਕਿ ਦੁਕਾਨ ਚੰਡੀਗੜ੍ਹ ਰੋਡ ਸਮਰਾਲਾ ਤੇ ਹੈ, ਉਸ ਨਾਲ ਉਹਨਾਂ ਨੇ ਇੱਕ ਹੋਰ ਨਵੀਂ ਸ਼ਾਪ ਖੋਲ੍ਹੀ ਹੈ, ਉਸ ਦੇ ਸਾਹਮਣੇ ਹੀ, ਉਹਦੇ ਨਾਲ ਅਟੈਚ ਹੀ ਸਮਝੋ। ਤੁਸੀਂ ਆਏਂਗੇ ਤਾਂ ਤੁਹਾਨੂੰ ਆਪਣੇ ਪਤਾ। ਵਧੀਆ ਫੈਂਸੀ ਪਾਰਟੀ ਵੇਅਰ ਸੂਟਾਂ ਦੀ ਲੈਸਾਂ, ਤੁਸੀਂ ਆਪ ਦੇਖੇਂਗੇ ਕੋਈ ਕੁਆਲਿਟੀ ਹੈ, ਕੋਈ ਸਟੋਨ, ਸਭ ਹੈਂਡ ਵਰਕ ਦਾ ਸਮਾਨ। ਉਹ ਦੇਖੋ, ਆਹ ਟੇਢੀ ਲਾਈਨ ਵਾਲੇ ਗੋਟੇ, ਆਹ ਲਟਕਣ ਲੈਸ ਮੋਤੀ ਵਾਲੀ, ਆਹ ਦੇਖੋ ਗੋਲਡਨ ਲੈਸਾਂ ਜੀ। ਆਹ ਨੈਟ ਦੇ ਵਿੱਚ ਲੈਸਾਂ ਜਿਹੜੀਆਂ ਕਿ ਹੈਂਗਿੰਗ ਲੈਸ ਜਿਸ ਨੂੰ ਕਹਿੰਦੇ ਆ ਕਿ ਸੂਟ ਦੇ ਨੀਚੇ ਲਾਉਣ ਲਈ। ਇਹਦੇ ਵਿੱਚ ਕਲਰ ਦੇਖੋ ਕਿੰਨਾ। ਆਹ ਜ਼ਿਗਜ਼ੈਗ ਲੈਸ, ਆਹ ਦੇਖੋ ਦੁਪੱਟੇ ਦੀਆਂ ਲੈਸਾਂ, ਆਹ ਗੋਲਡਨ ਲੈਸਾਂ ਦੇਖੋ ਜੀ, ਗੋਲਡਨ ਲੈਸਾਂ। ਆਹ ਦੇਖੋ ਮੋਤੀ ਵਾਲੀਆਂ ਲੈਸਾਂ।
ਆਹ ਦੇਖੋ ਬਾਕੀ ਲੈਸਾਂ, ਆਹ ਹੈਂਡ ਵਰਕ ਦਾ ਐਂਕਰ, ਇਹ 'ਚ ਬਹੁਤ ਰੰਗ ਹੋਣਗੇ, 200 ਰੰਗ ਘੱਟੋ ਘੱਟ ਐਂਕਰ ਦਾ ਹੋਏਗਾ। ਆਹ ਦੇਖੋ ਗੋਲਡਨ ਸਟੋਨ ਵਾਲੀਆਂ ਲੈਸਾਂ। ਆਹ ਦੇਖੋ, ਆਹ ਦੇਖੋ ਫਰੇਮ ਵਗੈਰਾ, ਕਢਾਈ ਵਾਸਤੇ ਫਰੇਮ ਹੋਣਗੇ, ਓਵਰਲਾਕ ਉਹਨਾਂ ਦੀਆਂ। ਆਹ ਰੀਬਨ ਦੇਖੋ, ਰੀਬਨਾਂ ਦਾ ਘੱਟੋ ਘੱਟ 200 ਰੰਗ ਰੀਬਨਾਂ ਦਾ ਹੋਏਗਾ। ਆਹ ਦੇਖੋ ਚੌੜੀਆਂ ਲੈਸਾਂ, ਹੈਂਗਿੰਗ ਲੈਸਾਂ, ਫੈਂਸੀ ਲੈਸਾਂ। ਆਹ ਦੇਖੋ ਲਹਿੰਗਿਆਂ ਵਾਸਤੇ। ਲਾਈਨਿੰਗ ਜਿਹੜੀ ਕਿ ਫੁੱਲ ਵਾਲੀ ਮਿਲੇਗੀ, ਦੂਬੇ ਵਾਲੀ ਮਿਲੇਗੀ, ਤਿੰਨ ਚਾਰ ਤਰ੍ਹਾਂ ਦੀ ਲਾਈਨਿੰਗ ਸਾਡੇ ਕੋਲ, ਜਿਹੜੀ ਕਿ 40 ਰੁਪਏ ਮੀਟਰ, 45 ਰੁਪਏ ਮੀਟਰ, 50 ਰੁਪਏ ਮੀਟਰ, ਸਾਰੇ ਰੰਗ ਮਿਲਣਗੇ ਇਹਨਾਂ ਵਿੱਚ ਤੁਹਾਨੂੰ। ਆਹ ਰੋਲ ਲਈ ਜਿਹੜਾ ਰੋਲ ਕੋਈ 40 ਰੁਪਏ ਦਾ ਵੀ ਰੋਲ ਮਿਲੇਗਾ ਤੁਹਾਨੂੰ, 50 ਦਾ ਹੀ ਮਿਲੇਗਾ, 60 ਦਾ ਹੀ ਮਿਲੇਗਾ। ਤੇ ਉਹ ਰੋਲ ਦਾ ਰੇਟ ਇਸ ਤਰ੍ਹਾਂ ਹੁੰਦਾ ਵੀ ਹਲਕਾ ਵੀ ਤੇ ਹਲਕੇ ਰੇਟ ਹਿਸਾਬ ਨਾਲ, ਵਧੀਆ ਨੂੰ ਵਧੀਆ ਰੇਟ ਹਿਸਾਬ ਨਾਲ। ਬਾਕੀ ਰੋਲ ਇਹ ਹੁੰਦਾ ਵੀ ਇਹਨਾਂ ਵਿੱਚ ਮੀਟਰਾਂ ਦਾ ਹਿਸਾਬ ਹੁੰਦਾ ਹੈ ਵੀ ਕਿਸੇ ਨੇ 10 ਮੀਟਰ ਦਾ ਰੋਲ ਬਣਾਇਆ, ਕਿਸੇ ਨੇ 12 ਦਾ, ਕਿਸੇ ਨੇ 15 ਦਾ, ਕਿਸੇ ਨੇ 20, ਉਹਦੇ ਹਿਸਾਬ ਨਾਲ ਰੇਟ ਹੁੰਦਾ ਹੈ। ਆਹ ਦੇਖੋ ਔਰਗੈਂਜਾ, ਆਹ ਰੋਲ ਵੱਡੇ ਵੀ ਸਾਡੇ ਕੋਲ ਹੈ, 40 ਮੀਟਰ ਦਾ, 50 ਮੀਟਰ ਦਾ, 30 ਮੀਟਰ ਦਾ। ਆਹ ਦੇਖੋ ਦੁਪੱਟਿਆਂ ਵਾਲੀ ਲੈਸਾਂ, ਆਹ ਜੀਪੀਓ ਲੈਸ, ਜੀਪੀਓ ਲੈਸ ਦੇ ਕਲਰ ਦੇਖੋ ਕਿੰਨੇ ਆ। ਉਹਨਾਂ ਦੇਖੋ, ਆਹ ਮੋਤੀ ਵਾਲੀ ਲੈਸ ਆਈ, 15 ਰੁਪਏ ਮੀਟਰ ਸਾਰੀ। ਆਹ ਦੇਖੋ, ਔਰਗੈਂਜ਼ਾ ਲੈਸਾਂ ਨੇ, 10 ਰੁਪਏ ਮੀਟਰ, 10 ਰੁਪਏ ਮੀਟਰ ਵੀ ਮਿਲੇਗੀ ਤੁਹਾਨੂੰ। ਇਸ ਤੋਂ ਵਧੀਆ 15 ਰੁਪਏ ਮੀਟਰ ਮਿਲੇਗੀ, 20 ਵਾਲੀ, 30, 35, ਜਿੱਦਾਂ ਦੀ ਮਰਜ਼ੀ, ਹਰ ਤਰ੍ਹਾਂ ਦੀ ਮਿਲੇਗੀ, ਸਾਰੇ ਕਲਰ ਮਿਲਣਗੇ। ਆਹ ਦੇਖੋ ਹੈਂਡ ਵਰਕ ਦੇ ਵਿੱਚ, ਹੈਂਡ ਵਰਕ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਬਹੁਤ ਕਲਰ ਮਿਲਣਗੇ।
ਆਹ ਦੇਖੋ ਹੈਂਡ ਵਰਕ ਦੇ ਵਿੱਚ ਬਹੁਤ ਵੈਰਾਈਟੀ, ਕਿੰਨੀ ਕੁ ਵੈਰਾਈਟੀ ਤੁਹਾਨੂੰ ਦਿਖਾਈਏ ਵੀ। ਤੁਸੀਂ ਇੱਥੇ ਇੱਕ ਵਾਰ ਆਓ ਤੇ ਜ਼ਰੂਰ ਦਰਸ਼ਨ ਦਿਓ, ਤੁਹਾਨੂੰ ਪਤਾ ਲੱਗਿਆ ਕਿਆ ਕਿਆ ਚੀਜ਼ ਇੱਥੇ ਹੈ। ਆਹ ਦੇਖੋ, ਨਵੀਂ ਤੋਂ ਨਵੀਂ ਵੈਰਾਈਟੀ, ਹਰ ਨਵੀਂ ਵੈਰਾਈਟੀ, ਹਰ ਦਿਨ ਨਵੀਂ ਵੈਰਾਈਟੀ। ਆਹ ਦੇਖੋ ਪਾਈਪਿੰਗ, ਆਹ ਦੇਖੋ ਪਾਈਪਿੰਗ ਦਾ ਕਿੰਨਾ ਕਲਰ ਪਿਆ। ਔਰ ਬਟਨ ਦੇਖੋ, ਇਧਰ ਬਟਨ ਦਿਖਾ ਦੇ, ਆਹ ਬਟਨ ਦੇਖੋ ਜੀ। ਆਹ ਦੇਖੋ ਇਲਾਸਟਿਕ, ਸਾਰੇ ਸਾਈਜ਼ ਇਲਾਸਟਿਕ ਮਿਲਣਗੇ, ਟਿਚ ਬਟਨ ਮਿਲੇਗਾ। ਬਾਕੀ ਜੈਂਟਸ ਮਟੀਰੀਅਲ, ਕਾਲਰ ਕਫ, ਬੈਲਟਾਂ ਹੀ, ਤੇਲ, ਮਾਰਕਾ, ਸਾਰੀਆਂ ਚੀਜ਼ਾਂ ਟੋਟਲੀ। ਇਹਨਾਂ ਦੇ ਟੂਲਸ ਜੋ ਹੁੰਦੇ ਆ ਵੀ ਛੋਟੇ ਲੇਡੀਜ਼ ਸੂਟਾਂ ਦੇ ਟੂਲਸ ਵਗੈਰਾ, ਮੋਢੇ ਦੀ ਕਾਟ ਹੋਇਆ, ਪੱਟੀ ਵਗੈਰਾ, ਇਹ ਚੀਜ਼ਾਂ ਸਭ ਮਿਲਣੇ ਆ। ਪਾਈਪਿੰਗ ਡੋਰੀ, ਮਾਰਕਾ, ਕੈਂਚੀਆਂ, ਨੈਕ। ਬਾਕੀ ਇੱਥੇ ਤੁਹਾਨੂੰ ਹੋਰ ਜਨਰਲ ਸਟੋਰ ਦਾ ਸਮਾਨ ਵੀ ਮਿਲੇਗਾ। ਰੋਲ ਬਹੁਤ ਐਨ ਸਸਤੀ ਰੇਂਜ ਦੇ ਰੋਲ। ਹੁਣ ਆਹ ਦੇਖੋ, ਆਹ ਲੈਸਾਂ ਨੇ ਦੇਖੋ ਜੀ, 20 ਰੁਪਏ ਮੀਟਰ। ਇਸ ਤਰ੍ਹਾਂ ਦੇਖੋ, ਆਹ ਰੋਲ ਹੈ, ਇਸ ਤਰ੍ਹਾਂ ਦੇ ਰੋਲ ਮਿਲਣਗੇ ਤੁਹਾਨੂੰ 10 ਰੁਪਏ ਮੀਟਰ। ਆਹ ਦੇਖੋ, ਆਹ ਰੋਲ ਪਏ ਨੇ, ਰੰਗ ਪਏ ਨੇ, 100-100 ਰੁਪਏ ਦਾ ਰੋਲ ਹੈ ਜੀ। ਆਹ ਦੇਖੋ, ਇਹ ਦੁਪੱਟੇ ਦੇ ਰੋਲ। ਔਰਗੈਂਜ਼ਾ ਲੈਸਾਂ ਜਿਹੜੀ ਅੱਜ ਕੱਲ੍ਹ ਦੀ ਐਨ ਮੇਨ ਚੱਲ ਰਿਹਾ ਹੈ, ਇਹਦੇ ਵਿੱਚ ਵੀ ਤੁਹਾਨੂੰ ਸਸਤੀਆਂ ਮਹਿੰਗੀਆਂ ਸਭ ਤਰ੍ਹਾਂ ਦੀਆਂ ਮਿਲਣਗੀਆਂ, ਜਿੱਦਾਂ ਦੀ ਚੀਜ਼ ਹੋਊ ਉਸ ਤਰ੍ਹਾਂ ਰੇਟ। ਆਹ ਦੇਖੋ, ਸਿਤਾਰੇ ਵਾਲੀ ਲੈਸ ਨਾਲ ਨਲਕੀ ਲੱਗੀ ਹੋਈ ਹੈ, 8 ਰੁਪਏ ਮੀਟਰ ਦੇ ਵਿੱਚ। ਆਹ ਦੇਖੋ, ਟਾਪਟਾ, ਟਾਪਟਾ, ਟਾਪਟਾ ਕਹਿੰਦੇ ਇਹਨੂੰ, 35 ਰੁਪਏ ਮੀਟਰ।
ਇਹ ਪਿਓਰ ਦੇ ਸੂਟ ਨੇ ਜੀ?
ਸੂਟ ਨਹੀਂ ਹੁੰਦੇ, ਇਹ ਟਾਪਟਾ ਹੁੰਦਾ, ਇਹ ਸੂਟਾਂ ਦੇ ਨੀਚੇ ਕੱਪੜਾ ਲੱਗਦਾ, ਲਾਈਨਿੰਗ ਕਹਿ ਲਓ ਇਹਨੂੰ।
ਓਕੇ ਜੀ।
ਆਹ ਦੇਖੋ ਗਲੇ, ਨੈਕ, ਵਧੀਆ ਕੁਆਲਿਟੀ ਦੇ ਨੈਕ, ਐਦਾਂ ਨਹੀਂ ਵੀ ਮਾਵਾ ਵਿੱਚੋਂ ਨਿਕਲੀ ਜਾਂਦਾ ਹੋਵੇ। ਕੁਆਲਿਟੀ ਦੀ ਚੀਜ਼ ਹੋਊਗੀ ਸਾਡੇ ਕੋਲ, ਚਾਲੂ ਮਾਲ ਨਹੀਂ ਹੋਏਗਾ ਬਿਲਕੁਲ ਵੀ।
ਇਹ ਕੱਟ ਪੀਸ ਵੀ ਪਏ ਨੇ ਜੀ ਇਹ?
ਹੈ ਆਹ ਕੱਟ ਪੀਸ ਹੈ, ਜਿਵੇਂ ਲਾਈਨਿੰਗ ਦੇ ਪੀਸ ਹੁੰਦੇ ਆ, ਸਾਡੇ ਕੋਲ ਪੀਸ ਪਏ ਹੋਣਗੇ ਕੋਈ 1.5 ਮੀਟਰ, 2 ਮੀਟਰ ਪੀਸ, ਇਹ ਤੁਹਾਨੂੰ ਅਸੀਂ 30 ਰੁਪਏ ਮੀਟਰ ਦੇ ਦਿਆਂਗੇ। ਨਿਆਸ ਦੀ ਹੈ, ਇਸ ਤਰ੍ਹਾਂ ਦੇ ਪੀਸ ਹੋਣਗੇ ਕੋਈ 1.5, 2-2 ਮੀਟਰ ਦੇ, 3-3 ਮੀਟਰ ਦੇ ਪੀਸ, ਇਹ ਤੁਹਾਨੂੰ 30 ਰੁਪਏ ਮੀਟਰ ਦਿੱਤੀ ਜਾਊਗੀ। ਜੋ ਰੰਗ ਅਵੇਲੇਬਲ ਹੋਊਗਾ, ਉਹ ਦਿੱਤਾ ਜਾਊਗਾ ਪੀਸਾਂ ਦੇ ਵਿੱਚ। ਆਹ ਦੇਖੋ ਛੋਟੇ, ਜਿਹੜੇ ਹੋਰ ਵੀ ਜ਼ਿਆਦਾ ਛੋਟੇ, ਉਹ ਹੋਰ ਰੇਟ ਕਰਦੇ ਆਂ, ਸਸਤਾ ਲਾ ਦਿਆਂਗੇ ਤੁਹਾਨੂੰ। ਹੋਰ ਸੂਟ ਪੈਕਿੰਗ ਵਾਸਤੇ ਲਿਫਾਫੇ ਵਗੈਰਾ, ਇਸ ਤਰ੍ਹਾਂ ਫੈਂਸੀ ਬੈਗ ਹੁੰਦੇ ਆ ਸੂਟਾਂ ਦੀ ਪੈਕਿੰਗ ਵਾਸਤੇ।
ਪੜਦੇ ਹਾਂ ਲਾ।
ਸਾੜੀ ਵਗੈਰਾ ਪੈਕ ਕਰਨੀ ਹੈ, ਸਾੜੀ ਸੂਟ ਪੈਕ ਵਾਸਤੇ ਇਹ ਲਿਫਾਫੇ ਮਿਲਣਗੇ ਤੁਹਾਨੂੰ ਚਿੱਪ ਵਾਲੇ। ਸਭ ਤੋਂ ਵੱਡੀ ਗੱਲ ਸਾਡੇ ਕੋਲ ਜਿਵੇਂ ਪਰਦੇ ਆਪਾਂ ਘਰਾਂ ਦੇ ਵਿੱਚ ਅੱਜ ਕੱਲ੍ਹ ਦੀਵਾਲੀ ਦੇ ਵਿੱਚ ਪਰਦੇ ਹੁੰਦੇ ਨਾ, ਪਰਦਿਆਂ ਦੇ ਰਿੰਗ ਰੁੰਗ ਨਿਕਲ ਜਾਂਦੇ ਆ, ਅਸੀਂ ਪਰਦਿਆਂ ਨੂੰ ਰਿੰਗ ਵੀ ਲਗਾਉਂਦੇ ਆ। ਇੱਥੇ ਅਸੀਂ ਰਿੰਗ ਵੀ ਲਗਾ ਕੇ ਦੇਵਾਂਗੇ ਤੁਹਾਨੂੰ। ਜਿਹੜੇ ਇੱਕ ਵਾਰ ਲੈਣਗੇ ਤਾਂ ਮੁੜ ਕੇ ਰਿੰਗ ਨਹੀਂ ਖੁੱਲਣਗੇ।
ਦੀਵਾਲੀ ਦੇ ਲੈਸਾਂ ਦੀ ਆਫਰ,
ਉਹ ਨਵੀਆਂ ਗੱਲਾਂ ਵਿੱਚ।
ਬਹੁਤ ਹੀ ਘੱਟ ਰੇਟ ਤੇ ਤੁਸੀਂ ਖਰੀਦ ਸਕਦੇ ਹੋ। ਹੁਣ ਤੁਹਾਨੂੰ ਲੁਧਿਆਣਾ, ਅੰਬਾਲਾ, ਜਲੰਧਰ ਜਾਣ ਦੀ ਲੋੜ ਨਹੀਂ। ਬਹੁਤ ਹੀ ਘੱਟ ਰੇਟ ਤੇ ਤੁਸੀਂ ਲੈਸਾਂ, ਹੋਰ ਵੀ ਸਮਾਨ
ਸਿਲਾਈ ਕਢਾਈ ਡੇਲੀ ਮਟੀਰੀਅਲ ਬਸ।
ਘੱਟ ਰੇਟਾਂ ਤੁਸੀਂ ਖਰੀਦ ਸਕਦੇ ਹੋ। ਦੀਵਾਲੀ ਦੇ ਆਫਰਾਂ ਦਾ ਤੁਸੀਂ ਲਾਭ ਲਓ। ਵਿਜੇ ਦੀ ਦੁਕਾਨ, ਚੰਡੀਗੜ੍ਹ ਰੋਡ, ਸਮਰਾਲਾ। ਸੇਲ ਸੇਲ ਧਮਾਕਾ, ਇੱਕ ਵਾਰ ਦੁਕਾਨ ਤੇ ਜ਼ਰੂਰ ਆਓ, ਸੇਲ ਦਾ ਲਾਭ ਉਠਾਓ।
ਔਰ ਵੀਡੀਓ ਨੂੰ ਸ਼ੇਅਰ ਕਰੋ।
ਤੁਹਾਡਾ ਆਪਣਾ ਵਿਜੇ ਲੈਸਾਂ ਵਾਲਾ।